Patiala fast news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਹਰਪਾਲ ਸਿੰਘ ਸਨੇਹੀ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਘੱਗੇ ਵਿਖੇ ਵਾਰਡ ਨੰਬਰ ਤੇਰਾਂ ਦੇ ਵਿੱਚ, ਜਿੱਥੇ ਕਿ ਅੱਜ ਆਪਾਂ ਕਹਿ ਦਈਏ ਅ, ਪੰਨੂ ਸਾਹਿਬ ਨੇ ਜੋ ਅੱਜ ਬੀਜੇਪੀ ਪਾਰਟੀ ਛੱਡ ਕੇ ਜੋ ਆਮ ਪਾਰਟੀ ਦੇ ਵਿੱਚ ਅੱਜ ਜੁਆਇਨਿੰਗ ਕੀਤੀ ਹੈ। ਸੋ ਸਪੈਸ਼ਲ ਤੌਰ ਤੇ ਇੱਥੇ ਐਮਐਲਏ ਸਾਹਿਬ ਵੀ ਪਹੁੰਚੇ ਹੋਏ ਨੇ ਤੇ ਉਹਨਾਂ ਦੀ ਸਮੁੱਚੀ ਟੀਮ ਇੱਥੇ ਪਹੁੰਚੀ ਹੋਈ ਹੈ ਤੇ ਆਪਣੇ ਨਗਰ ਕੌਂਸਲਰ ਦੇ ਪ੍ਰਧਾਨ ਆਪਣੀ ਸਮੁੱਚੀ ਟੀਮ ਨਾਲ ਇੱਥੇ ਪਹੁੰਚੇ ਹੋਏ ਨੇ। ਸੋ ਆਪਾਂ ਐਮਐਲਏ ਸਾਹਿਬ ਨਾਲ ਵੀ ਤੇ ਗੁਰਬਖਸ਼ ਪੰਨੂ ਜੀ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸੋ ਉਦ ਤੱਕ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਸਾਰੀਆਂ ਖਬਰਾਂ ਜੋ ਸਾਂਝੀਆਂ ਕਰ ਸਕਾਂ Patiala Fast News ਦੇ ਨਾਲ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਮਾਨ ਜੀ ਜਿੰਦਾਬਾਦ, ਐਮਐਲਏ ਕੁਲਵੰਤ ਬਾਈ ਜਿੰਦਾਬਾਦ, ਐਮਐਲਏ ਕੁਲਵੰਤ ਬਾਈ ਜਿੰਦਾਬਾਦ, ਐਮਐਲਏ ਕੁਲਵੰਤ ਬਾਈ ਜਿੰਦਾਬਾਦ, ਐਮਐਲਏ ਕੁਲਵੰਤ ਬਾਈ ਜਿੰਦਾਬਾਦ, ਹਲਕਾ ਸ਼ੁਤਰਾਣਾ ਜਿੰਦਾਬਾਦ, ਹਲਕਾ ਸ਼ੁਤਰਾਣਾ ਜਿੰਦਾਬਾਦ,
ਐਮਐਲਏ ਕੁਲਵੰਤ ਸਿੰਘ ਐਮਐਲਏ ਕੁਲਵੰਤ ਸਿੰਘ ਆਮ ਆਦਮੀ
ਜਿੰਦਾਬਾਦ, ਜਿੰਦਾਬਾਦ।
ਪਾਰਟੀ ਦੀ ਪੂਰੀ ਟੀਮ, ਸਾਡੇ ਸੀਨੀਅਰ ਲੀਡਰਸ਼ਿਪ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮਹਿੰਗਾ ਸਿੰਘ ਬਰਾੜ ਔਰ ਸਾਡੇ ਘੱਗੇ ਦੇ ਪ੍ਰਧਾਨ ਮਿੱਠੂ ਸਿੰਘ ਜੀ ਨਗਰ ਕੌਂਸਲ ਦੇ, ਔਰ ਸਾਡੇ ਸ਼ਹਿਰੀ ਪ੍ਰਧਾਨ ਨੰਦ ਲਾਲ ਜੀ, ਔਰ ਸਾਡੀ ਆਮ ਆਦਮੀ ਪਾਰਟੀ ਦੇ ਟਰੱਕ ਯੂਨੀਅਨ ਦੇ ਪ੍ਰਧਾਨ, ਸਾਡੇ ਸਰਪੰਚ ਸਾਹਿਬਾਨ, ਆਪਣੇ ਡਾਕਟਰ ਦੁਰਗਾ ਦਾਸ ਜੀ, ਅ, ਸਾਰੇ ਜਿੰਨੇ ਵੀ ਦਰਜਾ ਬਦਰਜਾ ਖੜੇ ਨੇ, ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ। ਔਰ ਇਹਨਾਂ ਦੀ ਸਾਰਿਆਂ ਟੀਮ ਦੀ ਬਦੌਲਤ ਅੱਜ ਸਰਦਾਰ ਗੁਰਬਖਸ਼ ਸਿੰਘ ਪੰਨੂ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਹੈ। ਔਰ ਮੈਨੂੰ ਯਾਦ ਹੈ ਕਿ ਅਸੀਂ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਇਲੈਕਸ਼ਨ ਹੋਇਆ ਸੀਗਾ, ਤਾਂ ਉਸ ਸਮੇਂ ਇਸੇ ਘਰ ਦੇ ਵਿੱਚ ਬੈਠ ਕੇ ਅਸੀਂ ਮੀਟਿੰਗਾਂ ਕਰਿਆ ਕਰਦੇ ਸੀਗੇ। ਕੋਈ ਸਮਥਿੰਗ ਮੈਂ ਕਹਿ ਸਕਦਾ ਕਿ ਅਸੀਂ ਪੰਜ ਸੱਤ ਬੰਦੇ ਹੋਇਆ ਕਰਦੇ ਸੀਗੇ। ਚੌਦਾਂ ਤੋਂ ਲੱਗੇ ਸੀਗੇ, ਸਤਾਰਾਂ ਤੱਕ ਮੰਨ ਲਓ ਨਾਲ ਖੜੇ ਰਹੇ। ਕਈ ਕਾਰਨਾਂ ਕਰਕੇ ਮੈਨੂੰ ਸਤਾਰਾਂ 'ਚ ਟਿਕਟ ਨਾ ਮਿਲੀ ਔਰ ਉਦੋਂ ਅ, ਪੰਨੂ ਸਾਹਿਬ, ਕਈ ਹੋਰ ਸੱਜਣ ਨਾਰਾਜ਼ ਹੋ ਗਏ ਕਿ ਟਿਕਟ ਦਾ ਜਿਹੜਾ ਹੱਕਦਾਰ ਸੀਗਾ ਉਹ ਕੁਲਵੰਤ ਸੀਗਾ ਔਰ ਇਹਨਾਂ ਨੇ ਜਿਹੜੀ ਉਹ ਟਿਕਟ ਹੈ ਉਧਰ ਦੇ ਦਿੱਤੀ। ਸੋ ਨਾਰਾਜ਼ਗੀਆਂ ਸੀਗੀਆਂ, ਮੈਂ ਬਥੇਰਾ ਰੋਕਿਆ, ਮੈਂ ਕਿਹਾ ਕੋਈ ਗੱਲ ਨਹੀਂ, ਸਮਾਂ ਹੁੰਦਾ ਹੈ, ਤੁਸੀਂ ਆਓ, ਆਪਾਂ ਟਿਕਟ ਕਰਕੇ ਨਹੀਂ, ਆਪਾਂ ਪਾਰਟੀ ਦੇ ਨਾਲ, ਪਾਰਟੀ ਦੀਆਂ ਨੀਤੀਆਂ, ਅਰਵਿੰਦ ਕੇਜਰੀਵਾਲ ਦੀਆਂ ਨੀਤੀਆਂ, ਮੁੱਖ ਮੰਤਰੀ ਭਗਵੰਤ ਮਾਨ ਦੀਆਂ ਨੀਤੀਆਂ ਕਰਕੇ ਪੰਜਾਬ ਨੂੰ ਸੁਧਾਰਨ ਵਾਸਤੇ ਆਪਾਂ ਆਏ ਹਾਂ, ਟਿਕਟ ਵਾਸਤੇ ਨਹੀਂ ਆਏ। ਚਲੋ ਫਿਰ ਦੁਬਾਰਾ ਮੌਕਾ ਮਿਲਿਆ, ਐਮ ਐਲ ਏ ਬਣ ਗਏ। ਔਰ ਮੈਂ ਵੀ ਦੇਖਦਾ ਹੁੰਦਾ ਸੀਗਾ ਕਿ ਜਿਹੜੇ ਪੁਰਾਣੇ ਸਾਥੀ ਨੇ, ਜਿਨ੍ਹਾਂ ਨੇ ਪਾਰਟੀ ਦੇ ਲਈ ਕੰਮ ਕੀਤਾ ਹੈ, ਜਿਨ੍ਹਾਂ ਨੇ ਮੇਰੇ ਲਈ ਮਿਹਨਤ ਕੀਤੀ ਹੈ, ਵੀ ਉਹਨਾਂ ਨੂੰ ਦੁਬਾਰਾ ਵਾਪਸ ਲਿਆਇਆ ਜਾ ਸਕੇ। ਸੋ ਦੁਬਾਰਾ ਵਾਪਸ ਆਪਾਂ ਧੱਕੇ ਨਾਲ ਕਿਸੇ ਨੂੰ ਨਹੀਂ ਲਿਆ ਸਕਦੇ, ਕਿਉਂਕਿ ਅੱਜ ਸਾਢੇ ਤਿੰਨ ਸਾਲ ਹੋ ਗਏ ਨੇ। ਸਾਢੇ ਤਿੰਨ ਸਾਲਾਂ ਦੇ ਵਿੱਚ ਜਦੋਂ ਇਹਨਾਂ ਨੇ ਦੇਖਿਆ ਕਿ ਵਾਕਈ ਮਾਨ ਸਾਹਿਬ ਦੀਆਂ ਨੀਤੀਆਂ ਨੇ ਜਿਹੜੀਆਂ ਪੰਜਾਬ ਬਚਾਊ ਨੀਤੀਆਂ ਨੇ, ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਪੰਜਾਬ ਬਚਾਊ ਨੀਤੀਆਂ ਨੇ। ਸੋ ਮੇਰਾ ਹਲਕੇ ਦੇ ਵਿੱਚ ਕੰਮ ਕਰਨਾ, ਸਾਰੇ ਸਾਥੀਆਂ ਨੂੰ ਨਾਲ ਲੈ ਕੇ ਤੁਰਨਾ ਔਰ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਸਾਡੇ ਭਰਾ ਗੁਰਬਖਸ਼ ਪ- ਪੰਨੂ ਜੀ ਸਮੇਤ ਪਰਿਵਾਰ ਸਮੇਤ ਇਹਨਾਂ ਦੀ ਟੀਮ, ਕਿਉਂਕਿ ਸਾਬਕਾ ਐਮ ਐਮ ਸੀ ਵੀ ਰਹਿ ਚੁੱਕੇ ਨੇ ਇਹ ਕਾਂਗਰਸ ਦੀ ਸਰਕਾਰ ਦੇ ਵਿੱਚ, ਅੱਜ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸੋ ਮੈਂ ਇਹਨਾਂ ਦਾ welcome ਕਰਦਾ, ਇਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਇਹਨਾਂ ਨੂੰ ਵਿਸ਼ਵਾਸ ਵੀ ਦਵਾਉਣਾ ਕਿ ਪਾਰਟੀ ਦੇ ਵਿੱਚ ਤੁਹਾਡਾ ਬਣਦਾ ਮਾਨ ਸਤਿਕਾਰ ਹੈ ਜਿਹੜਾ ਉਹ ਕੀਤਾ ਜਾਊਗਾ। ਜਿੱਦਾਂ ਸਾਡੀ ਟੀਮ ਘੱਗੇ ਦੀ ਚੱਲ ਰਹੀ ਹੈ ਔਰ ਮੈਨੂੰ ਉਮੀਦ ਕਰਦਾ ਕਿ ਪੁਰਾਣਾ ਸਾਡਾ ਗਰੁੱਪ ਹੈਗਾ ਔਰ ਇਹ ਲਗਾਤਾਰ ਚੱਲੇਗਾ, ਕਿਉਂਕਿ ਘੱਗੇ ਦੀ ਜੇ ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਘੱਗੇ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਕੰਮ ਨੇ ਉਹ ਕੀਤੇ ਹੋਏ ਨੇ, ਸਾਡੇ ਟਿਪਸ 'ਤੇ ਨੇ, ਜਿਹੜੇ ਕੰਮ ਸੱਤਰ ਸਾਲਾਂ ਤੋਂ ਨਹੀਂ ਸੀ ਹੋਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਪ੍ਰੋਜੈਕਟ ਨੇ ਜਿਹੜੇ ਉਹ ਘੱਗੇ ਦੇ ਵਿੱਚ ਜਿਹੜੇ ਉਹ ਲੱਗਣ ਜਾ ਰਹੇ ਨੇ। ਸੋ ਮੈਂ ਸਰਦਾਰ ਗੁਰਬਖਸ਼ ਸਿੰਘ ਪੰਨੂ ਜੀ ਦਾ ਔਰ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਨਾਲ ਆਏ ਸਾਥੀਆਂ ਦਾ ਫਿਰ ਦੁਬਾਰਾ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਣਾ ਕਿ ਪਾਰਟੀ 'ਚ ਬਣਦਾ ਮਾਣ ਸਤਿਕਾਰ ਹੈ ਤੁਹਾਨੂੰ ਜਿਹੜਾ ਉਹ ਦਿੱਤਾ ਜਾਊਗਾ ਔਰ ਪਾਰਟੀ ਦੀ ਚੜ੍ਹਦੀ ਕਲਾ ਦੇ ਲਈ ਬਿਲਕੁਲ ਦਿਨ ਰਾਤ ਮਿਹਨਤ ਵੀ ਕਰਾਂਗੇ ਤੇ ਨਾਲ ਵੀ ਖੜਾਂਗੇ।
ਕਿ ਮੈਨੂੰ ਤਾਂ ਸਿਰਫ ਇੱਕੋ ਚੀਜ਼ ਦਿਖਦੀ ਸੀ, ਐਮ ਐਲ ਏ ਕੁਲਵੰਤ ਸਿੰਘ। ਬੇਸ਼ੱਕ ਮੈਂ ਫਿਰਦਾ ਜਿੱਥੇ ਮਰਜ਼ੀ ਸੀ, ਪਰ ਮੇਰਾ ਮਨ ਸੀ ਜਿਹੜਾ ਉਹ ਹਮੇਸ਼ਾ ਐਮ ਐਲ ਏ ਕੁਲਵੰਤ ਸਿੰਘ ਨਾਲ ਸੀ, ਕਿਉਂਕਿ ਅਸੀਂ ਇਹਨਾਂ ਦੇ ਨਾਲ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਸਤਾਰਾਂ ਤੱਕ ਅਸੀਂ ਕੰਮ ਕੀਤਾ। ਸਾਨੂੰ ਪਤਾ ਸੀ ਕਿ ਸਾਡਾ ਭਰਾ ਕਿਵੇਂ ਦਾ, ਕਿਵੇਂ ਕੰਮ ਕਰਦਾ, ਕਿਵੇਂ ਆਪਦੇ ਸਾਥੀਆਂ ਨੂੰ ਨਾਲ ਲੈ ਕੇ ਚੱਲਦਾ। ਠੀਕ ਹੈ, ਮੈਨੂੰ ਇਹਨਾਂ ਨਾਲ ਤੁਰਨ ਲੱਗਿਆਂ ਦੇਰੀ ਹੋਈ ਹੈ, ਉਸ ਦੇ ਲਈ ਮੈਂ ਸੋਚਦਾ ਕਿ ਮੈਂ ਉਹ ਜਿਹੜਾ ਸਮਾਂ ਜਿਹੜਾ ਉਹ ਵਿਅਰਥ ਗਵਾਇਆ, ਪਰ ਮੈਂ ਮੈਨੂੰ ਅੱਜ ਇੰਨੀ ਉਹ ਖੁਸ਼ੀ ਹੈ ਕਿ ਬਾਈ ਜੀ ਨੇ ਆਪਣਾ ਜਿਹੜਾ ਹੱਥ ਹੈ ਉਹ ਦੁਬਾਰਾ ਮੇਰੇ ਸਿਰ 'ਤੇ ਰੱਖਿਆ ਅਤੇ ਮੈਨੂੰ ਆਪਣੇ ਟੀਮ ਦੇ ਵਿੱਚ ਸ਼ਾਮਲ ਕੀਤਾ, ਪਾਰਟੀ 'ਚ ਸ਼ਾਮਲ ਕੀਤਾ। ਮੈਂ ਧੰਨਵਾਦ ਕਰਦਾ ਐਮ ਐਲ ਏ ਸਾਹਿਬ ਦਾ, ਕੁਲਵੰਤ ਸਿੰਘ ਜੀ ਦਾ, ਮਿੱਠੂ ਸਿੰਘ ਜੀ ਪ੍ਰਧਾਨ ਜੀ ਸਾਡੇ, ਇਹਨਾਂ ਦੇ ਸਾਰੇ ਕੌਂਸਲਰ ਔਰ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਪਾਰਟੀ ਦੇ ਵਿੱਚ ਬਣਦਾ ਮਾਣ ਸਨਮਾਨ ਦੇ ਕੇ ਮੈਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ। ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਨਾਲ ਹੋਰ ਵੀ ਆਪਣੇ ਜਿਹੜੇ ਮੁੰਡੇ ਤੁਹਾਡੇ ਨਾਲ, ਉਹ ਵੀ ਜੁਆਇਨਿੰਗ ਕੀਤੀ ਹੋਈ ਹੈ ਨਾਲ?
ਹਾਂਜੀ ਹਾਂ, ਮੇਰੇ ਨਾਲ ਤੁਹਾਡੇ ਸਾਹਮਣੇ ਮਫਲਰ ਪਾਏ ਹੋਏ ਨੇ, ਇੱਧਰ ਖੜ੍ਹੇ ਨੇ ਸਾਡੇ ਉਹ ਭਾਈ ਸਾਹਿਬ ਬੈਠੇ ਨੇ ਉੱਧਰ। ਸਾਡੇ ਮੇਰੇ ਨਾਲ ਪੂਰੀ ਮੇਰੀ ਜਿਹੜੀ ਟੀਮ ਬੀਜੇਪੀ 'ਚ ਕੰਮ ਕਰਦੀ ਸੀਗੀ ਜਾਂ ਜੋ ਵੀ, ਉਹ ਇੱਕ ਤਰ੍ਹਾਂ ਦਾ ਮੇਰੇ ਨਾਲ ਖੜ੍ਹੇ ਨੇ। ਉਹ ਉਹ ਜਦੋਂ ਵੀ ਮੈਂ ਉਹਨਾਂ ਨੂੰ ਆਵਾਜ਼ ਦਿੰਦਾ ਜੀ, ਉਹ ਮੇਰੇ ਨਾਲ ਹਾਜ਼ਰ ਹੁੰਦੇ ਨੇ। ਉਹ ਮੇਰੇ ਨਾਲ ਹੀ ਜੁਆਇਨ ਕੀਤਾ ਐਮ ਐਲ ਏ ਸਾਹਿਬ ਨੇ, ਸਾਰਿਆਂ ਨੂੰ ਸਰੋਪੇ ਪਾ ਕੇ ਸਾਰਿਆਂ ਨੂੰ ਪਾਰਟੀ 'ਚ ਸ਼ਾਮਲ ਕੀਤਾ।
ਪੁਰਾਣਾ ਸਾਥੀ ਗੁਰਬਖਸ਼ ਸਿੰਘ ਪੰਨੂ, ਜੋ ਪਹਿਲਾਂ ਆਮ ਆਦਮੀ ਪਾਰਟੀ ਦਾ ਹਿੱਸਾ ਸੀ, ਸ਼ੁਰੂ ਤੋਂ ਲੈ ਕੇ ਆਮ ਆਦਮੀ ਪਾਰਟੀ 'ਚ ਕੰਮ ਕਰਦਾ ਸੀ, ਪਰ ਕੁਝ ਕਾਰਨਾਂ ਕਰਕੇ ਪਾਰਟੀ ਤੋਂ ਵੱਖ ਹੋ ਗਿਆ ਸੀ, ਚਲਾ ਗਿਆ ਸੀ। ਪਰ ਐਮ ਐਲ ਏ ਸਾਹਿਬ ਦਾ ਧੰਨਵਾਦ, ਜਿਨ੍ਹਾਂ ਦੇ ਕੰਮਾਂ ਨੂੰ ਦੇਖ ਕੇ ਦੁਬਾਰਾ ਉਹਨੇ ਫਿਰ ਘਰ ਵਾਪਸੀ ਕੀਤੀ, ਕਿਉਂਕਿ ਘਰ ਵਾਪਸੀ ਕਹਿ ਸਕਦੇ ਹਾਂ ਕਿਉਂਕਿ ਪਾਰਟੀ ਦਾ ਪਹਿਲਾਂ ਹਿੱਸਾ ਸੀ। ਬੜੀ ਖੁਸ਼ੀ ਦੀ ਗੱਲ ਹੈ। ਪਾਰਟੀ ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪੰਨੂ ਸਾਹਿਬ ਨੂੰ, ਉਹਨਾਂ ਦਾ ਬਣਦਾ ਮਾਣ ਸਤਿਕਾਰ ਦਿੱਤਾ ਜਾਏਗਾ ਅਤੇ ਇੱਕ ਘੱਗੇ ਦੀ ਟੀਮ ਨਾਲ ਦਿਨ ਰਾਤ ਮਿਹਨਤ ਕਰਕੇ ਪਾਰਟੀ ਨੂੰ ਹੋਰ ਅੱਗੇ ਲੈ ਕੇ ਜਾਣਗੇ, ਪਾਰਟੀ ਦੀ ਬਿਹਤਰੀ ਲਈ ਕੰਮ ਕਰਨਗੇ, ਅਸੀਂ ਆਸ ਕਰਦੇ ਹਾਂ। ਅਤੇ ਮੈਂ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੀ ਟੀਮ ਦਾ ਜੀ ਆਇਆਂ ਆਖਦੇ ਹਾਂ, ਉਹਨਾਂ ਨੂੰ ਵਧਾਈ ਦਿੰਦੇ ਹਾਂ ਆਮ ਆਦਮੀ ਪਾਰਟੀ ਸ਼ਾਮਲ ਹੋਣ ਲਈ। ਬਹੁਤ ਜੀ ਆਇਆਂ, welcome.
ਸੰਤੁਸ਼ਟ ਰੱਖਦੇ ਨੇ ਸਾਰੇ ਕੰਮਾਂ ਤੋਂ ਅਤੇ ਘੱਗੇ ਦੀ ਡਿਵੈਲਪਮੈਂਟ ਤੋਂ ਜਿਹੜੇ ਕੰਮ ਰੁਕੇ ਪਏ ਤੇ ਜਿਵੇਂ ਟੋਬੇ ਦੀ ਦੀਵਾਰ ਲਾ ਲਓ, ਸ਼ਮਸ਼ਾਨ ਘਾਟ ਲਵੇ ਅਤੇ ਹੋਰ ਤਕਰੀਬਨ ਸਾਰੀਆਂ ਵਾਰਡਾਂ 'ਚ ਹੀ ਕੰਮ ਚੱਲ ਰਹੇ। ਉਹਨਾਂ ਨੂੰ ਖੁਸ਼ ਹੋ ਕੇ ਪੰਨੂ ਸਾਹਿਬ ਨੂੰ ਮਿਲੇ ਜੀ, ਅਸੀਂ ਰਾਬਤਾ ਕਾਇਮ ਕਰਿਆ। ਇਹ ਕਹਿੰਦੇ ਵੀ ਠੀਕ ਹੈ ਜੀ, ਇਹਨਾਂ ਨੂੰ ਪਾਰਟੀ 'ਚ ਧੰਨਵਾਦ ਇਹਨਾਂ ਦਾ, ਜੀ ਆਇਆਂ ਆਖਦੇ ਹਾਂ ਇਹਨਾਂ ਨੂੰ। ਐਮ ਐਲ ਏ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਹੜਾ ਸਾਡੀ ਟੀਮ 'ਚ ਵਾਧਾ ਹੋ ਰਿਹਾ, ਉਹ ਬਹੁਤ ਧੰਨਵਾਦ।